ਅੱਜ ਦੀ ਕਹਾਣੀ ਆ ਜੀ ਅਕਲ ਲੈ ਲਓ ਅਕਲ ਅਕਲ ਦੀ ਦੁਕਾਨ ਤੋਂ। ਪਿੰਡ ਲਾਲਗੜ੍ਹ ਦੇ ਵਿਚਕਾਰ ਇੱਕ ਛੋਟੀ ਜਿਹੀ ਹਵੇਲੀ ਸੀ। ਉਹ ਉਸ ਹਵੇਲੀ ਦਾ ਮਾਲਕ ਸੀ ਨਾਲਾ ਸਿੰਘ, ਜੋ ਆਪਣੀ ਅਕਲ ਆਪਣੀ ਗੱਲ ਨੂੰ ਸੱਚ ਤੇ ਦੂਜਿਆਂ ਨੂੰ ਝੂਠ ਮੰਨਣ ਦਾ ਆਦੀ ਸੀ। ਜਿੱਥੇ ਵੀ ਬਹਿੰਦਾ ਸੀ, ਆਪਣੀ ਅਕਲ ਦੀਆਂ ਕਹਾਣੀਆਂ ਸੁਣਾਉਂਦਾ ਸੀ। ਜਦ ਕਿਸੇ ਨੇ ਕੋਈ ਸਲਾਹ ਮੰਗੀ ਨਹੀਂ ਹੁੰਦੀ ਸੀ, ਉਹ ਆਪ ਹੀ ਕਹਿ ਦਿੰਦਾ ਸੀ, "ਓਏ ਭਾਈ, ਮੈਨੂੰ ਪੁੱਛ ਲਿਆ ਕਰੋ, ਮੈਂ ਸਾਰੀ ਦੁਨੀਆ ਵੇਖ ਲਈ ਹੈ।" ਲੋਕ ਹੱਸਦੇ, ਪਰ ਅੰਦਰੋਂ ਕਈ ਉਸ ਦੀ ਗੱਲਾਂ ਨਾਲ ਥੱਕ ਚੁੱਕੇ ਸਨ। ਇੱਕ ਦਿਨ ਪਿੰਡ ਦੀ ਚੌਪਾਲ ਵਿੱਚ ਬੈਠੇ ਨੌਜਵਾਨ ਬੰਤਾ ਨੇ ਕਿਹਾ, "ਚਾਚਾ ਨਾਲਾ, ਤੁਸੀਂ ਤਾਂ ਕਹਿੰਦੇ ਹੋ ਕਿ ਤੁਸੀਂ ਸਭ ਕੁਝ ਜਾਣਦੇ ਹੋ। ਦੱਸੋ, ਪਰਮਾਤਮਾ ਕਿੱਥੇ ਵੱਸਦਾ ਹੈ?" ਨਾਲਾ ਸਿੰਘ ਹੱਸਿਆ, "ਓ ਮੂਰਖ, ਪਰਮਾਤਮਾ ਕਿਤੇ ਕਿਸੇ ਥਾਂ ਨਹੀਂ, ਉਹ ਤਾਂ ਮਨੁੱਖਾਂ ਦੀ ਕਲਪਨਾ ਹੈ। ਅਕਲ ਰੱਖ, ਵਿਗਿਆਨ ਪੜ੍ਹ।" ਚੌਪਾਲ ਚੁੱਪ ਹੋ ਗਈ। ਬਜ਼ੁਰਗਾਂ ਨੂੰ ਉਸ ਦੀ ਬੋਲਚਾਲ ਚੁੱਭੀ, ਪਰ ਕਿਸੇ ਨੇ ਕੁਝ ਨਾ ਕਿਹਾ। ਨਾਲਾ ਸਿੰਘ ਦੀਆਂ ਗੱਲਾਂ ਉਸ ਦੇ ਹੰਕਾਰ ਦੇ ਦਰੱਖਤ ਵਾਂਗ ਵਧ ਰਹੀਆਂ ਸਨ। ਪਰ ਇੱਕ ਰਾਤ, ਜਦੋਂ ਉਹ ਆਪਣੀ ਹਵੇਲੀ ਵਿੱਚ ਇਕੱਲਾ ਸੀ, ਬਾਹਰ ਤੂਫ਼ਾਨ ਚੱਲ ਪਿਆ। ਬਿਜਲੀ ਚਮਕੀ ਤੇ ਉਸ ਨੂੰ ਲੱਗਾ ਕਿ ਕੋਈ ਪਰਛਾਵਾਂ ਉਸ ਦੀ ਖਿੜਕੀ ਕੋਲ ਖੜ੍ਹਾ ਹੈ। ਉਸ ਦੀ ਨੀਂਦ ਉੱਡ ਗਈ। ਅਚਾਨਕ ਉਸ ਦੀ ਅੱਖ ਦੇ ਅੱਖਾਂ ਦੇ ਸਾਹਮਣੇ ਇੱਕ ਚਮਕਦੀ ਰੌਸ਼ਨੀ ਫੈਲ ਗਈ। ਉਸ ਰੌਸ਼ਨੀ ਵਿੱਚੋਂ ਇੱਕ ਬਜ਼ੁਰਗ ਆਵਾਜ਼ ਆਈ, "ਨਾਲਾ ਸਿੰਘ, ਤੂੰ ਆਪਣੀ ਅਕਲ 'ਤੇ ਗਰੂਰ ਕਰਦਾ ਹੈਂ। ਜਾ ਪੁੱਤ, ਅਕਲ ਲੈ ਲੈ ਅਕਲ ਦੀ ਦੁਕਾਨ ਤੋਂ।" ਉਹ ਹੱਸਿਆ, "ਉਹ ਕਿਹੜੀ ਦੁਕਾਨ ਹੁੰਦੀ ਹੈ ਭਲਾ?" ਪਰ ਆਵਾਜ਼ ਮੁੜ ਆਈ, "ਜਦ ਤੂੰ ਲੱਭੇਂਗਾ, ਤਦ ਹੀ ਜਾਣੇਂਗਾ।" ਅਗਲੀ ਸਵੇਰ ਨਾਲਾ ਸਿੰਘ ਨੂੰ ਉਹ ਸੁਪਨਾ ਸਪੱਸ਼ਟ ਯਾਦ ਸੀ। ਪਹਿਲਾਂ ਤਾਂ ਉਹ ਹੱਸ ਕੇ ਟਾਲ ਗਿਆ, ਪਰ ਦੂਜੇ ਤੇ ਤੀਜੇ ਦਿਨ ਉਹੀ ਸੁਪਨਾ ਮੁੜ ਆਇਆ। ਹੁਣ ਉਸ ਦਾ ਮਨ ਬੇਚੈਨ ਹੋ ਗਿਆ, ਜਿਹੜੀ ਅਕਲ ਦੀ ਦੁਕਾਨ, ਕਿਹੜੀ ਅਕਲ ਦੀ ਦੁਕਾਨ ਹੈ ਇਹ? ਉਹ ਪਿੰਡ ਦੇ ਗੁਰਦੁਆਰੇ ਗਿਆ। ਉੱਥੇ ਗ੍ਰੰਥੀ ਸਿੰਘ ਨੇ ਕਿਹਾ, "ਪੁੱਤ, ਇਹ ਅਕਲ ਦੀ ਕਿਰਪਾ ਹੈ। ਸ਼ਾਇਦ ਉਹ ਤੈਨੂੰ ਸੱਚ ਦੀ ਖੋਜ 'ਤੇ ਭੇਜਣਾ ਚਾਹੁੰਦਾ ਹੈ।" ਨਾਲਾ ਸਿੰਘ ਨੇ ਤੁਰੰਤ ਸ਼ੁਰੂ ਤੁਰਨਾ ਸ਼ੁਰੂ ਕੀਤਾ। ਉਸ ਨੇ ਆਪਣਾ ਘਰ ਛੱਡਿਆ ਤੇ ਕਿਹਾ, "ਜੇ ਅਕਲ ਦੀ ਕੋਈ ਦੁਕਾਨ ਹੈ ਤਾਂ ਮੈਂ ਲੱਭ ਕੇ ਰਹਾਂਗਾ।" ਰਾਹ ਵਿੱਚ ਉਸ ਨੂੰ ਪਹਿਲਾ ਪਾਠ ਮਿਲਿਆ। ਇੱਕ ਭੁੱਖਾ ਭਿਖਾਰੀ ਰਸਤੇ 'ਤੇ ਬੈਠਾ ਸੀ। ਨਾਲਾ ਸਿੰਘ ਨੇ ਸੋਚਿਆ, ਇਹ ਆਲਸੀ ਹੋਵੇਗਾ, ਕੰਮ ਨਾ ਕਰਦਾ ਹੋਵੇਗਾ। ਪਰ ਜਦ ਉਸ ਨੇ ਉਸ ਨੂੰ ਰੋਟੀ ਦਿੱਤੀ, ਭਿਖਾਰੀ ਨੇ ਕਿਹਾ, "ਮੈਨੂੰ ਭੁੱਖ ਨਹੀਂ ਸੀ, ਤੈਨੂੰ ਦਿਲ ਦੇ ਦਰਵਾਜ਼ੇ ਖੋਲ੍ਹਣੇ ਸਨ।"
ਨਾਲਾ ਸਿੰਘ ਹੈਰਾਨ ਰਹਿ ਗਿਆ। ਉਸ ਨੂੰ ਪਹਿਲੀ ਵਾਰੀ ਲੱਗਾ ਕਿ ਅਕਲ ਸਿਰਫ਼ ਸੋਚਣ ਵਿੱਚ ਨਹੀਂ, ਮਹਿਸੂਸ ਕਰਨ ਵਿੱਚ ਵੀ ਹੈ। ਨਾਲਾ ਸਿੰਘ ਨੇ ਰਾਹ ਪਕੜ ਲਿਆ ਸੀ। ਸੂਰਜ ਸਿਰ 'ਤੇ ਚੜ੍ਹਿਆ ਹੋਇਆ ਸੀ ਤੇ ਉਸ ਦੇ ਪੈਰ ਮਿੱਟੀ ਵਿੱਚ ਧੱਸ ਰਹੇ ਸਨ, ਪਰ ਮਨ ਦੇ ਅੰਦਰ ਇੱਕ ਜਗਿਆਸਾ ਦਾ ਚਾਨਣ ਜਗ ਚੁੱਕਾ ਸੀ। ਕਿੱਥੇ ਹੈ ਇਹ ਅਕਲ ਦੀ ਦੁਕਾਨ? ਕੀ ਸੱਚਮੁੱਚ ਕੋਈ ਥਾਂ ਹੈ ਜਿੱਥੇ ਅਕਲ ਵੇਖੀ ਜਾਂਦੀ ਹੈ? ਉਹ ਕਈ ਘੰਟੇ ਤੁਰਦਾ ਗਿਆ। ਰਾਹ ਵਿੱਚ ਇੱਕ ਬੁੱਢੀ ਮਹਿਲਾ ਮਿਲੀ ਜੋ ਮਿੱਟੀ ਦੇ ਚੁੱਲ੍ਹੇ 'ਤੇ ਰੋਟੀ ਪਕਾ ਰਹੀ ਸੀ। ਉਸ ਨੇ ਪੁੱਛਿਆ, "ਮਾਂ ਜੀ, ਕੀ ਤੁਸੀਂ ਕਦੇ ਸੁਣਿਆ ਹੈ ਅਕਲ ਦੀ ਕੋਈ ਦੁਕਾਨ ਹੈ?" ਬੁੱਢੀ ਹੌਲੇ ਹੱਸ ਪਈ, "ਪੁੱਤ, ਦੁਕਾਨ ਤਾਂ ਹੈ, ਪਰ ਉਹ ਰਾਹੀਂ ਨਹੀਂ, ਰਹਿਮ ਨਾਲ ਮਿਲਦੀ ਹੈ। ਪਹਿਲਾਂ ਆਪਣੀ ਅਕਲ ਦਾ ਗੁਮਾਨ ਛੱਡ।" ਨਾਲਾ ਸਿੰਘ ਨੇ ਸੋਚਿਆ, ਇਹ ਵੀ ਕੋਈ ਜਵਾਬ ਹੋਇਆ? ਮੈਂ ਤਾਂ ਸੱਚੀ ਦੁਕਾਨ ਲੱਭ ਰਿਹਾ ਹਾਂ। ਉਹ ਅੱਗੇ ਵਧ ਗਿਆ। ਕੁਝ ਮੀਲ ਤੁਰ ਕੇ ਉਸ ਨੂੰ ਇੱਕ ਸੁੰਦਰ ਬਾਗ ਮਿਲਿਆ, ਜਿੱਥੇ ਇੱਕ ਨੌਜਵਾਨ ਰਾਜਕੁਮਾਰੀ ਫੁੱਲ ਤੋੜ ਰਹੀ ਸੀ। ਉਸ ਦੇ ਚਿਹਰੇ 'ਤੇ ਰੌਸ਼ਨੀ ਸੀ। ਨਾਲਾ ਸਿੰਘ ਨੇ ਪੁੱਛਿਆ, "ਤੂੰ ਕੌਣ ਹੈ ਤੇ ਇੱਥੇ ਕੀ ਕਰਦੀ ਹੈ?" ਰਾਜਕੁਮਾਰੀ ਨੇ ਕਿਹਾ, "ਮੈਂ ਸੱਚ ਦੀ ਖੋਜ ਹਾਂ। ਹਰ ਫੁੱਲ ਇੱਕ ਗੁਣ ਹੈ, ਜਿਸ ਨੂੰ ਮੈਂ ਆਪਣੇ ਦਿਲ ਵਿੱਚ ਵਸਾਉਂਦੀ ਹਾਂ। ਮੈਂ ਸੱਚ ਦੀ ਖੋਜੀ ਹਾਂ, ਹਰ ਫੁੱਲ ਇੱਕ ਗੁਣ ਹੈ, ਜਿਸ ਨੂੰ ਮੈਂ ਆਪਣੇ ਦਿਲ ਵਿੱਚ ਵਸਾਉਂਦੀ ਹਾਂ।" ਨਾਲਾ ਸਿੰਘ ਹੱਸ ਪਿਆ, "ਉਹ ਗੱਲਾਂ ਤਾਂ ਕਵਿਤਾ ਵਰਗੀਆਂ ਹਨ। ਅਕਲ ਦੀ ਗੱਲ ਕਰੋ।" ਰਾਜਕੁਮਾਰੀ ਨੇ ਮੁਸਕਰਾ ਕੇ ਕਿਹਾ, "ਅਕਲ ਉਹ ਨਹੀਂ ਜੋ ਗੱਲਾਂ ਵਿੱਚ ਬੋਲਦੀ ਹੈ। ਅਕਲ ਉਹ ਹੈ ਜੋ ਮਨੁੱਖ ਨੂੰ ਚੁੱਪ ਕਰਕੇ ਕਰ ਦੇਵੇ, ਕਿਉਂਕਿ ਚੁੱਪ ਕਿਉਂਕਿ ਜਿੱਥੇ ਚੁੱਪ ਹੈ, ਉੱਥੇ ਹੀ ਅਕਲ ਬੋਲ ਬੋਲਦਾ ਹੈ।" ਇਹ ਸ਼ਬਦ ਨਾਲੇ ਦੇ ਦਿਲ ਵਿੱਚ ਵਸ ਗਏ। ਪਹਿਲੀ ਵਾਰੀ ਉਸ ਨੂੰ ਆਪਣੀ ਬੋਲੀ 'ਤੇ ਸ਼ਰਮ ਆਈ। ਉਹ ਸੋਚਣ ਲੱਗਾ, ਸ਼ਾਇਦ ਮੈਂ ਹਮੇਸ਼ਾ ਬੋਲਦਾ ਹੀ ਰਿਹਾ, ਸੁਣ ਸੁਣਦਾ ਕਦੇ ਨਹੀਂ। ਅਗਲੇ ਦਿਨ ਉਹ ਇੱਕ ਵੱਡੇ ਜੰਗਲ ਵਿੱਚ ਪਹੁੰਚਿਆ। ਉੱਥੇ ਦਰੱਖਤਾਂ ਦੀਆਂ ਛਾਵਾਂ ਵਿੱਚ ਇੱਕ ਸੰਤ ਬੈਠਾ ਧਿਆਨ ਲਾ ਰਿਹਾ ਸੀ। ਉਸ ਦੇ ਨੇੜੇ ਇੱਕ ਛੋਟੀ ਚੀਲਾ ਪਾਣੀ ਭਰਿਆ ਭਰਿਆ ਰਿਹਾ ਸੀ। ਨਾਲਾ ਸਿੰਘ ਨੇ ਕਿਹਾ, "ਮੈਨੂੰ ਦੱਸੋ ਬਾਬਾ ਜੀ, ਕੀ ਤੁਹਾਨੂੰ ਅਕਲ ਦੀ ਦੁਕਾਨ ਦਾ ਪਤਾ ਹੈ?" ਸੰਤ ਨੇ ਅੱਖਾਂ ਖੋਲ੍ਹੀਆਂ ਤੇ ਹੌਲੀ ਜਿਹੀ ਆਵਾਜ਼ ਵਿੱਚ ਕਿਹਾ, "ਪੁੱਤ, ਜਿਹੜਾ ਆਪਣੇ ਮਨ ਨੂੰ ਕਾਬੂ ਕਰ ਲੈਂਦਾ ਹੈ, ਉਸ ਦੇ ਅੰਦਰ ਹੀ ਅਕਲ ਦੀ ਦੁਕਾਨ ਖੁੱਲ੍ਹ ਜਾਂਦੀ ਹੈ। ਬਾਹਰ ਲੱਭਣ ਦੀ ਲੋੜ ਨਹੀਂ।" "ਪਰ ਮੈਂ ਤਾਂ ਸੱਚੀ ਥਾਂ ਲੱਭਣਾ ਚਾਹੁੰਦਾ ਹਾਂ," ਨਾਲਾ ਨਾਲਾ ਨੇ ਕਿਹਾ। ਸੰਤ ਹੱਸਿਆ।
ਤੂੰ ਜਦ ਤੱਕ ਮਨ ਦੀ ਅੱਗ ਬੁਝਾਏਂਗਾ ਨਹੀਂ, ਤਦ ਤੱਕ ਦੁਕਾਨ ਦੀ ਠੰਢਕ ਨਹੀਂ ਲੱਭੇਗੀ। ਅਕਲ ਅਹੰਕਾਰ ਨਾਲ ਨਹੀਂ ਮਿਲਦੀ, ਨਿਮਰਤਾ ਨਾਲ ਮਿਲਦੀ ਹੈ। ਉਸ ਰਾਤ ਨਾਲਾ ਸਿੰਘ ਜੰਗਲ ਦੇ ਇੱਕ ਕੋਨੇ ਵਿੱਚ ਬੈਠਾ ਸੀ। ਆਕਾਸ਼ ਵਿੱਚ ਤਾਰੇ ਚਮਕ ਰਹੇ ਸਨ। ਉਸਨੇ ਸੋਚਿਆ, ਸ਼ਾਇਦ ਮੈਂ ਆਪਣੀ ਅਕਲ ਦੇ ਪਿੱਛੇ ਦੌੜ ਰਿਹਾ ਹਾਂ, ਪਰ ਉਹ ਤਾਂ ਮੇਰੇ ਅੰਦਰ ਹੀ ਕਿਤੇ ਹੈ। ਸਵੇਰ ਜਦੋਂ ਉਹ ਉੱਠਿਆ, ਉਸਨੇ ਇੱਕ ਛੋਟੇ ਗੁਫਾ ਦੇ ਦਰਵਾਜ਼ੇ 'ਤੇ ਇੱਕ ਪੱਥਰ 'ਤੇ ਲਿਖਿਆ ਦੇਖਿਆ, ਜੋ ਖੁਦ ਨੂੰ ਜਾਣ ਲੈਂਦਾ ਹੈ, ਉਹ ਅਕਾਲ ਨੂੰ ਪਾ ਲੈਂਦਾ ਹੈ। ਉਸਨੇ ਗੁਫਾ ਵਿੱਚ ਦਾਖਲ ਹੋਇਆ। ਅੰਦਰ ਇੱਕ ਅਜੀਬ ਰੌਸ਼ਨੀ ਸੀ, ਨਾ ਸੂਰਜ ਦੀ, ਨਾ ਦੀਵੇ ਦੀ। ਉਸ ਰੌਸ਼ਨੀ ਵਿੱਚੋਂ ਇੱਕ ਆਵਾਜ਼ ਆਈ, ਨਾਲਾ ਸਿੰਘ, ਤੂੰ ਤਿੰਨ ਸਬਕ ਸਿੱਖ ਚੁੱਕਾ ਹੈ। ਦਿਲ ਖੁੱਲ੍ਹਣਾ ਦਿਮਾਗ ਖੁੱਲ੍ਹਣ ਤੋਂ ਵੱਡਾ ਵੱਡੀ ਗੱਲ ਹੈ। ਚੁੱਪੀ ਵਿੱਚ ਸੱਚ ਵਸਦਾ ਹੈ, ਨਿਮਰਤਾ ਵਿੱਚ ਅਕਾਲ ਦਾ ਦਰਵਾਜ਼ਾ ਖੁੱਲ੍ਹਦਾ ਹੈ। ਪਰ ਅਜੇ ਤੂੰ ਤਿਆਰ ਨਹੀਂ, ਵਾਪਸ ਜਾ, ਲੋਕਾਂ ਵਿੱਚ ਰਹਿ ਕੇ ਆਪਣੀ ਅਕਲ ਦੀ ਕਸੌਟੀ ਲਗਾ। ਰੌਸ਼ਨੀ ਗਾਇਬ ਹੋ ਗਈ। ਨਾਲਾ ਸਿੰਘ ਬਾਹਰ ਆ ਗਿਆ। ਉਸ ਦਾ ਚਿਹਰਾ ਸ਼ਾਂਤ ਸੀ, ਪਰ ਅੰਦਰ ਹਾਲੇ ਵੀ ਪ੍ਰਸ਼ਨ ਸਨ। ਉਹ ਤੁਰ ਪਿਆ ਵਾਪਸੀ ਦੀ ਓਰ, ਪਰ ਇਸ ਵਾਰ ਉਸ ਦੇ ਕਦਮ ਹਲੇ ਹੌਲੇ ਸਨ, ਜਿਵੇਂ ਹਰ ਪੈਰ ਨਾਲ ਉਸ ਦੀ ਅਹੰਕਾਰ ਦੀ ਧੂੜ ਝੜ ਰਹੀ ਹੋਵੇ। ਨਾਲਾ ਸਿੰਘ ਕਈ ਦਿਨਾਂ ਤੋਂ ਯਾਤਰਾ ਕਰ ਰਿਹਾ ਸੀ। ਕਦੇ ਧੂੜ ਵਾਲੇ ਰਾਹ, ਕਦੇ ਪਹਾੜੀ ਢਲਾਨਾਂ ਤੇ ਕਦੇ ਬੇਅੰਤ ਖੇਤਾਂ ਵਿੱਚੋਂ ਗੁਜ਼ਰਦਾ ਗਿਆ। ਮਨ ਅੰਦਰੋਂ ਸ਼ਾਂਤ ਹੋ ਰਿਹਾ ਸੀ, ਪਰ ਇੱਕ ਸਵਾਲ ਹਾਲੇ ਵੀ ਧੁੰਦ ਵਾਂਗ ਧੁੰਦ ਘੁੰਮ ਰਿਹਾ ਸੀ, ਅਕਾਲ ਦੀ ਦੁਕਾਨ ਆਖਰ ਹੈ ਕਿੱਥੇ? ਇੱਕ ਦਿਨ ਉਹ ਇੱਕ ਦਰਿਆ ਦੇ ਕੰਢੇ ਪਹੁੰਚਿਆ। ਦਰਿਆ ਦਾ ਪਾਣੀ ਬਹੁਤ ਸਾਫ਼ ਸੀ ਤੇ ਉਸ ਵਿੱਚ ਉਸ ਨੂੰ ਆਪਣਾ ਚਿਹਰਾ ਦਿਖਾਈ ਦਿੱਤਾ, ਪਰ ਉਸ ਚਿਹਰੇ ਵਿੱਚ ਉਹ ਖੁਦ ਨੂੰ ਨਹੀਂ ਪਛਾਣ ਰਿਹਾ ਸੀ। ਉਸ ਨੇ ਅੱਖਾਂ ਬੰਦ ਕੀਤੀਆਂ ਤੇ ਹੌਲੇ ਜਿਹੇ ਜਪਿਆ, ਅਕਾਲ ਪੁਰਖ, ਮੈਨੂੰ ਆਪਣੀ ਅਕਲ ਦਿਖਾ। ਅਚਾਨਕ ਪਾਣੀ ਦੇ ਉੱਪਰ ਧੁੰਦ ਦਾ ਇੱਕ ਗੋਲਾ ਬਣਿਆ ਤੇ ਉਸ ਵਿੱਚੋਂ ਇੱਕ ਦਰਵਾਜ਼ਾ ਜਿਹਾ ਉੱਭਰਿਆ। ਦਰਵਾਜ਼ੇ ਉੱਪਰ ਲਿਖਿਆ ਸੀ, ਅਕਾਲ ਦੀ ਦੁਕਾਨ, ਅੰਦਰ ਖਰੀਦਣ ਕੁਝ ਨਹੀਂ, ਸਮਝਣ ਸਭ ਕੁਝ। ਨਾਲਾ ਸਿੰਘ ਦਾ ਦਿਲ ਜ਼ੋਰ-ਜ਼ੋਰ ਨਾਲ ਧੜਕਣ ਲੱਗਾ। ਉਸਨੇ ਹੌਲੀ ਜਿਹੇ ਦਰਵਾਜ਼ਾ ਖੋਲ੍ਹਿਆ ਤੇ ਅੰਦਰ ਦਾਖਲ ਹੋ ਗਿਆ। ਅੰਦਰ ਨਾ ਕੋਈ ਸੋਨਾ ਸੀ, ਨਾ ਚਾਂਦੀ, ਨਾ ਸ਼ੀਸ਼ੇ, ਨਾ ਵਪਾਰੀ, ਕੇਵਲ ਇੱਕ ਪ੍ਰਕਾਸ਼, ਨਰਮ, ਗਰਮ ਤੇ ਸ਼ਾਂਤ। ਉਸ ਪ੍ਰਕਾਸ਼ ਵਿੱਚੋਂ ਇੱਕ ਆਵਾਜ਼ ਆਈ, ਬਹੁਤ ਗਹਿਰੀ ਤੇ ਮਿੱਠੀ, ਆ ਗਿਆ ਤੂੰ ਨਾਲਾ ਸਿੰਘ, ਲੰਮਾ ਰਾਹ ਤੈਅ ਤੈਅ ਕੀਤਾ ਤੂੰ। ਨਾਲਾ ਡਰ ਗਿਆ, ਕੌਣ ਹੋ ਤੁਸੀਂ? ਆਵਾਜ਼ ਨੇ ਕਿਹਾ, ਮੈਂ ਉਹ ਹਾਂ ਜਿਸ ਨੂੰ ਤੂੰ ਲੱਭ ਰਿਹਾ ਹੈ, ਅਕਲ।
ਉਹ ਸਿਰ ਝੁਕਾ ਕੇ ਬੋਲਿਆ, "ਮੈਨੂੰ ਅਕਲ ਚਾਹੀਦੀ ਹੈ। ਮੈਨੂੰ ਆਪਣੀ ਅਕਲ ਦਿਓ।" ਆਵਾਜ਼ ਨੇ ਹੌਲੀ ਜਿਹੀ ਕਿਹਾ, "ਅਕਲ ਖਰੀਦੀ ਨਹੀਂ ਜਾਂਦੀ ਪੁੱਤਰ। ਅਕਲ ਜਾਗਦੀ ਹੈ ਜਦ ਤੂੰ ਆਪਣੇ ਆਪ ਤੋਂ ਉੱਪਰ ਉੱਠਦਾ ਹੈ।" ਨਾਲੇ ਨੇ ਪੁੱਛਿਆ, "ਮੈਂ ਤਾਂ ਸਾਰੀ ਦੁਨੀਆ ਦੇਖੀ, ਪੰਡਤਾਂ ਨਾਲ ਗੱਲਾਂ ਕੀਤੀਆਂ, ਸੰਤਾਂ ਕੋਲ ਗਿਆ, ਪਰ ਕਿਤੇ ਵੀ ਅਕਲ ਨਹੀਂ ਮਿਲੀ।" ਆਵਾਜ਼ ਹੌਲੀ-ਹੌਲੀ ਹੱਸੀ, "ਕਿਉਂਕਿ ਤੂੰ ਹਰ ਥਾਂ ਗਿਆ, ਪਰ ਆਪਣੇ ਅੰਦਰ ਨਹੀਂ ਗਿਆ। ਅਕਲ ਦੀ ਦੁਕਾਨ ਇੱਥੇ ਨਹੀਂ, ਤੇਰੇ ਮਨ ਦੇ ਮੰਦਰ ਵਿੱਚ ਹੈ। ਜਦ ਤੂੰ ਆਪਣੇ ਹੰਕਾਰ ਦਾ ਦਰਵਾਜ਼ਾ ਬੰਦ ਕਰੇਂਗਾ, ਤਦ ਹੀ ਮੇਰੀ ਰੌਸ਼ਨੀ ਅੰਦਰ ਆਵੇਗੀ।" ਨਾਲਾ ਸਿੰਘ ਦੀਆਂ ਅੱਖਾਂ ਭਿੱਜ ਗਈਆਂ। ਉਸ ਨੂੰ ਯਾਦ ਆਏ ਉਹ ਦਿਨ ਜਦ ਉਹ ਪਿੰਡ ਵਿੱਚ ਬੈਠ ਕੇ ਲੋਕਾਂ 'ਤੇ ਹੱਸਦਾ ਸੀ, ਜਦ ਉਹ ਪਰਮਾਤਮਾ ਨੂੰ ਕਲਪਨਾ ਕਹਿੰਦਾ ਸੀ। ਹੁਣ ਉਹ ਚੁੱਪ ਸੀ, ਅਜਿਹੀ ਚੁੱਪ ਜੋ ਉਸ ਨੇ ਪਹਿਲੀ ਵਾਰ ਮਹਿਸੂਸ ਕੀਤੀ। ਆਵਾਜ਼ ਨੇ ਅੱਗੇ ਕਿਹਾ, "ਤੂੰ ਜਿਹੜੀ ਅਕਲ ਲੱਭ ਰਿਹਾ ਹੈ, ਉਹ ਸਿਰਫ਼ ਦਿਮਾਗ ਦਿਮਾਗ ਨਹੀਂ, ਦਿਲ ਦੀ ਸਮਝ ਹੈ। ਅਕਲ ਉਹ ਹੈ ਜੋ ਦੂਜਿਆਂ ਨੂੰ ਸਮਝੇ, ਆਪਣੇ ਆਪ ਨੂੰ ਮਾਫ਼ ਕਰੇ ਤੇ ਮੇਰੇ ਨਾਮ ਵਿੱਚ ਜੀਵੇ। ਜੇ ਤੂੰ ਸੱਚੀ ਅਕਲ ਚਾਹੁੰਦਾ ਹੈ ਤਾਂ ਤਿੰਨ ਗੱਲਾਂ ਯਾਦ ਰੱਖ। ਸੇਵਾ ਬਿਨਾਂ ਅਕਲ ਅਧੂਰੀ ਹੈ। ਸਿਮਰਨ ਬਿਨਾਂ ਗਿਆਨ ਸੁੱਕਾ ਹੈ। ਅਹੰਕਾਰ ਬਿਨਾਂ ਅਕਲ ਫੁੱਲਦੀ ਹੈ।" ਉਹ ਸ਼ਬਦ ਨਾਲਾ ਦੇ ਦਿਲ ਵਿੱਚ ਵਸ ਗਏ। ਉਸ ਨੂੰ ਲੱਗਾ ਜਿਵੇਂ ਸਾਰੀ ਜ਼ਿੰਦਗੀ ਇੱਕ ਭਰਮ ਸੀ ਤੇ ਹੁਣ ਧੁੰਦ ਹਟ ਰਹੀ ਹੈ। ਉਸ ਨੇ ਪੁੱਛਿਆ, "ਮੈਂ ਹੁਣ ਕੀ ਕਰਾਂ, ਆਕਾ?" ਆਵਾਜ਼ ਨੇ ਕਿਹਾ, "ਵਾਪਸ ਜਾ ਆਪਣੇ ਪਿੰਡ ਵਿੱਚ। ਲੋਕਾਂ ਨੂੰ ਨਾ ਉਪਦੇਸ਼ ਦੇ, ਪਰ ਸੇਵਾ ਕਰ। ਜਦ ਤੂੰ ਦੂਜਿਆਂ ਦਾ ਭਲਾ ਕਰੇਂਗਾ, ਤੇਰੀ ਅਕਲ ਤੇਰੇ ਰਾਹੀਂ ਬੋਲੇਗੀ।" ਰੌਸ਼ਨੀ ਹੌਲੀ-ਹੌਲੀ ਮੱਧਮ ਪਈ। ਦਰਵਾਜ਼ਾ ਮੁੜ ਦਰਿਆ ਦੇ ਪਾਣੀ ਵਿੱਚ ਵਿਲੀਨ ਹੋ ਗਿਆ। ਨਾਲਾ ਸਿੰਘ ਨੇ ਆਪਣੀਆਂ ਅੱਖਾਂ ਖੋਲ੍ਹੀਆਂ। ਉਹ ਮੁੜ ਕੰਢੇ 'ਤੇ ਖੜ੍ਹਾ ਸੀ, ਪਰ ਹੁਣ ਉਹ ਪਹਿਲਾਂ ਵਾਲਾ ਨਹੀਂ ਸੀ। ਉਸ ਦਾ ਚਿਹਰਾ ਸ਼ਾਂਤ ਸੀ, ਨਰਮ ਨਜ਼ਰ ਨਰਮ। ਉਸ ਦੇ ਹੱਥ ਜੁੜੇ ਹੋਏ ਸਨ। ਉਸ ਨੇ ਆਕਾਸ਼ ਵੱਲ ਵੇਖ ਕੇ ਕਿਹਾ, "ਸੱਚਮੁੱਚ ਅਕਲ ਤਾਂ ਅਕਾਲ ਦੀ ਹੀ ਹੈ। ਅਸੀਂ ਤਾਂ ਉਸ ਦੀ ਕਿਰਪਾ ਨਾਲ ਸੋਚਦੇ ਹਾਂ।" ਉਸ ਦਿਨ ਤੋਂ ਨਾਲਾ ਸਿੰਘ ਨੇ ਵਾਪਸੀ ਦਾ ਸਫ਼ਰ ਸ਼ੁਰੂ ਕੀਤਾ, ਪਰ ਹੁਣ ਰਾਹ ਉਸ ਦੇ ਲਈ ਸਿਰਫ਼ ਮੰਜ਼ਿਲ ਨਹੀਂ ਸੀ, ਹਰ ਕਦਮ ਇੱਕ ਸਿੱਖਿਆ ਸੀ। ਜਿੱਥੇ ਪਹਿਲਾਂ ਉਹ ਲੋਕਾਂ ਨਾਲ ਵਾਦ-ਵਿਵਾਦ ਕਰਦਾ ਸੀ, ਹੁਣ ਉਹ ਸੁਣਦਾ ਸੀ। ਜਿੱਥੇ ਪਹਿਲਾਂ ਉਹ ਆਪਣੀ ਬਾਤ ਮਨਾਉਂਦਾ ਸੀ, ਹੁਣ ਉਹ ਦੂਜਿਆਂ ਦੀ ਮਦਦ ਕਰਦਾ ਸੀ। ਰਾਹ ਵਿੱਚ ਉਸ ਨੂੰ ਉਹੀ ਭਿਖਾਰੀ ਮਿਲਿਆ ਜਿਸ ਨੇ ਜਿਸ ਨੂੰ ਕਦੇ ਰੋਟੀ ਦਿੱਤੀ ਸੀ। ਭਿਖਾਰੀ ਨੇ ਮੁਸਕਰਾ ਕੇ ਕਿਹਾ, "ਮਿਲ ਗਈ ਅਕਲ?" ਨਾਲਾ ਸਿੰਘ ਨੇ ਨਾਲਾ ਸਿੰਘ ਨੇ ਹੌਲੇ ਕਿਹਾ, "ਹਾਂ ਭਰਾਵਾ, ਹੁਣ ਸਮਝ ਆ ਗਈ। ਅਕਲ ਲੈਣ ਵਾਲੀ ਨਹੀਂ, ਦੇਣ ਵਾਲੀ ਚੀਜ਼ ਹੈ।" ਸਵੇਰ ਦੀ ਧੁੱਪ ਪਹਾੜਾਂ ਦੇ ਪਿੱਛੇ ਨਿਕਲੀ ਤੇ ਉਸ ਦੇ ਨਰਮ ਕਿਰਨਾਂ ਨਾਲਾ ਸਿੰਘ ਦੇ ਚਿਹਰੇ 'ਤੇ ਪਈਆਂ। ਹੁਣ ਉਸ ਦੇ ਕਦਮ ਹੌਲੇ ਸਨ, ਪਰ ਦਿਲ ਅਜਿਹਾ ਹਲਕਾ ਜਿਵੇਂ ਸਾਲਾਂ ਦਾ ਬੋਝ ਹਟ ਗਿਆ ਹੋਵੇ। ਉਹ ਰਾਹੀ ਤੁਰ ਰਿਹਾ ਸੀ, ਪਰ ਹਰ ਪੱਤੇ, ਹਰ ਹਵਾ ਦੀ ਲਹਿਰ ਉਸ ਨੂੰ ਵਿੱਚ ਉਸ ਨੂੰ ਅਕਾਲ ਦਾ ਅਹਿਸਾਸ ਹੁੰਦਾ ਸੀ। ਜਦ ਉਹ ਆਪਣੇ ਪਿੰਡ ਲਾਲਗੜ੍ਹ ਦੇ ਨੇੜੇ ਪਹੁੰਚਿਆ, ਬੱਚੇ ਖੇਤਾਂ ਵਿੱਚ ਖੇਡ ਰਹੇ ਸਨ, ਔਰਤਾਂ ਚੁਬਾਰੇ ਸਾਫ਼ ਕਰ ਰਹੀਆਂ ਸਨ ਤੇ ਮਰਦ ਮਜ਼ਦੂਰੀ ਲਈ ਜਾ ਰਹੇ ਸਨ। ਜਿਨ੍ਹਾਂ ਨੇ ਉਸ ਨੂੰ ਵੇਖਿਆ, ਸਭ ਨੇ ਚਰਚਾ ਕੀਤੀ, "ਇਹ ਤਾਂ ਨਾਲਾ ਸਿੰਘ ਹੈ, ਪਰ ਇਸ ਦਾ ਚਿਹਰਾ ਕਿੰਨਾ ਬਦਲਿਆ ਹੋਇਆ ਹੈ। ਪਹਿਲਾਂ ਤਾਂ ਹਮੇਸ਼ਾ ਚੀਕਦਾ ਸੀ।" ਨਾਲਾ ਨੇ ਚੌਪਾਲ 'ਤੇ ਪਹੁੰਚ ਕੇ ਸਭ ਨੂੰ ਪ੍ਰਣਾਮ ਕੀਤੀ। ਉਹ ਉਹੀ ਥਾਂ ਸੀ ਜਿੱਥੇ ਉਹ ਕਦੇ ਪਰਮਾਤਮਾ ਦਾ ਮਜ਼ਾਕ ਉਡਾਉਂਦਾ ਸੀ। ਬਜ਼ੁਰਗ ਮਹਿਲ ਸਿੰਘ ਨੇ ਪੁੱਛਿਆ, "ਕਿੱਥੇ ਗਿਆ ਸੀ ਪੁੱਤ? ਸਾਲ ਹੋ ਗਿਆ ਤੈਨੂੰ ਗਾਇਬ ਹੋਏ।" ਨਾਲਾ ਹੌਲੇ-ਹੌਲੇ ਬੋਲਿਆ, "ਮੈਂ ਅਕਲ ਲੈਣ ਗਿਆ ਸੀ, ਮਹਿਲ ਸਿੰਘ ਜੀ, ਅਕਲ ਅਕਲ ਦੀ ਦੁਕਾਨ ਤੋਂ।" ਸਭ ਨੇ ਹੈਰਾਨ ਹੋ ਕੇ ਦੇਖਿਆ। ਬੰਤਾ ਨੇ ਹੱਸ ਕੇ ਕਿਹਾ, "ਤੇ ਉੱਥੇ ਕੀ ਮਿਲਿਆ ਚਾਚਾ ਜੀ? ਸੌ ਰੁਪਏ ਦੀ ਅਕਲ ਜਾਂ ਹਜ਼ਾਰ ਦੀ?" ਨਾ ਨਾਲਾ ਮੁਸ ਮੁਸਕਰਾਇਆ, ਪਰ ਉਸ ਦੀ ਨਜ਼ਰ ਵਿੱਚ ਗੰਭੀਰਤਾ ਸੀ। ਉਸਨੇ ਕਿਹਾ, "ਉੱਥੇ ਕੁਝ ਖਰੀਦਣ ਨੂੰ ਨਹੀਂ ਸੀ ਬੰਤਾ, ਉੱਥੇ ਤਾਂ ਆਪਣਾ ਆਪ ਵੇਚਣਾ ਪਿਆ।" ਚੌਪਾਲ ਚੁੱਪ ਹੋ ਗਈ। ਉਸ ਨੇ ਅੱਗੇ ਕਿਹਾ, "ਮੈਂ ਸੋਚਦਾ ਸੀ ਮੈਂ ਸਭ ਤੋਂ ਵੱਧ ਜਾਣਦਾ ਹਾਂ, ਪਰ ਅਸਲ ਵਿੱਚ ਮੈਂ ਕੁਝ ਵੀ ਨਹੀਂ ਜਾਣਦਾ ਸੀ। ਮੈਂ ਬਾਹਰ ਅਕਲ ਲੱਭਦਾ ਰਿਹਾ, ਪਰ ਉਹ ਤਾਂ ਮੇਰੇ ਅੰਦਰ ਸੀ, ਸੇਵਾ ਵਿੱਚ, ਨਿਮਰਤਾ ਵਿੱਚ ਤੇ ਨਾਮ ਸਿਮਰਨ ਵਿੱਚ।" ਇਹ ਸ਼ਬਦ ਲੋਕਾਂ ਦੇ ਦਿਲਾਂ 'ਤੇ ਵੱਜੇ। ਮਹਿਲ ਸਿੰਘ ਨੇ ਹੌਲੇ ਕਿਹਾ, "ਪੁੱਤ, ਲੱਗਦਾ ਹੈ ਤੈਨੂੰ ਸੱਚਾ ਦਰਸ਼ਨ ਹੋ ਗਿਆ।" ਉਸ ਦਿਨ ਤੋਂ ਨਾਲਾ ਸਿੰਘ ਦਾ ਜੀਵਨ ਬਦਲ ਗਿਆ। ਉਹ ਹੁਣ ਲੋਕਾਂ ਨੂੰ ਉਪਦੇਸ਼ ਨਹੀਂ ਦਿੰਦਾ ਸੀ, ਸਗੋਂ ਸੇਵਾ ਕਰਦਾ ਸੀ। ਕਿਸੇ ਦੀ ਛੱਤ ਟੁੱਟ ਜਾਂਦੀ ਤਾਂ ਉਹ ਉਸ ਨੂੰ ਠੀਕ ਕਰਦਾ। ਕਿਸੇ ਬਜ਼ੁਰਗ ਨੂੰ ਰਸਤਾ ਪਾਰ ਕਰਨਾ ਹੁੰਦਾ ਤਾਂ ਉਹ ਦੌੜ ਕੇ ਮਦਦ ਕਰਦਾ। ਗੁਰਦੁਆਰੇ ਵਿੱਚ ਲੰਗਰ ਬਣਾਉਂਦਾ ਤਾਂ ਉਹ ਖੁਦ ਬਰਤਨ ਮਾਂਜਦਾ ਸੀ। ਲੋਕ ਹੈਰਾਨ ਹੋ ਰਹੇ ਹੋ ਕੇ ਰਹਿ ਕਹਿੰਦੇ, ਇਹ ਉਹੀ ਨਾਲਾ ਸਿੰਘ ਹੈ ਜੋ ਕਦੇ ਅਕਲ ਦਾ ਮਾਣ ਕਰਦਾ ਸੀ, ਹੁਣ ਤਾਂ ਨਿਮਰਤਾ ਦਾ ਜੀਵਨ ਜੀਵ ਬਣ ਗਿਆ ਹੈ। ਇੱਕ ਦਿਨ ਪਿੰਡ ਦੇ ਸਕੂਲ ਦੇ ਬੱਚਿਆਂ ਨੇ ਉਸ ਨੂੰ ਕਿਹਾ, "ਚਾਚਾ ਜੀ, ਤੁਸੀਂ ਤਾਂ ਅਕਲ ਦੀ ਦੁਕਾਨ ਵੇਖੀ ਹੈ, ਸਾਨੂੰ ਵੀ ਦਿਖਾਓ ਨਾ।" ਨਾਲਾ ਹੱਸਦੇ ਹੋਏ ਬੋਲਿਆ, "ਉਹ ਦੁਕਾਨ ਹਰ ਕਿਸੇ ਦੇ ਅੰਦਰ ਹੈ ਬੱਚਿਓ। ਜਦੋਂ ਤੂੰ ਆਪਣੀ ਸੱਚਾਈ, ਦਿਲਦਾਰੀ ਤੇ ਦੂਜਿਆਂ ਦੀ ਮਦਦ ਵਿੱਚ ਖੁਸ਼ੀ ਮਹਿਸੂਸ ਕਰੇਂਗਾ, ਉਹੀ ਸਮਾਂ ਹੈ ਜਦ ਅਕਾਲ ਦੀ ਦੁਕਾਨ ਖੁੱਲ੍ਹਦੀ ਹੈ।" ਉਸ ਨੇ ਗੁਰਦੁਆਰੇ ਵਿੱਚ ਇੱਕ ਛੋਟਾ ਸਬਕ ਰੋਜ਼ ਰੱਖਣਾ ਸ਼ੁਰੂ ਕੀਤਾ, ਜਿੱਥੇ ਉਹ ਲੋਕਾਂ ਨੂੰ ਗੁਰਬਾਣੀ ਦੇ ਅਰਥ ਸਿਖਾਉਂਦਾ ਸੀ, ਪਰ ਕਦੇ ਆਪਣੇ ਆਪ ਨੂੰ ਉੱਚਾ ਨਹੀਂ ਦਿਖਾਉਂਦਾ ਸੀ। ਉਹ ਹਮੇਸ਼ਾ ਕਹਿੰਦਾ, "ਮੈਂ ਗੁਰੂ ਦਾ ਸਿੱਖ ਹਾਂ, ਕੋਈ ਗਿਆਨੀ ਨਹੀਂ। ਜੋ ਕੁਝ ਮਿਲਿਆ ਹੈ, ਉਹ ਅਕਾਲ ਦੀ ਕਿਰਪਾ ਨਾਲ ਮਿਲਿਆ।" ਇੱਕ ਸ਼ਾਮ ਨੂੰ ਜਦ ਸੂਰਜ ਡੁੱਬ ਰਿਹਾ ਸੀ, ਉਸ ਨੇ ਉਸ ਦੇ ਕੋਲ ਬੰਤਾ ਆਇਆ, ਉਹ ਨੌਜਵਾਨ ਜਿਸ ਨੇ ਕਦੇ ਉਸ ਨੂੰ ਪਰਮਾਤਮਾ ਬਾਰੇ ਪੁੱਛਿਆ ਸੀ। ਬੰਤੇ ਨੇ ਕਿਹਾ, "ਚਾਚਾ, ਤੁਸੀਂ ਸਹੀ ਕਹਿੰਦੇ ਹੋ, ਅਕਲ ਅੰਦਰੋਂ ਜਾਗਦੀ ਹੈ। ਮੈਂ ਵੀ ਹੁਣ ਗੁਰਦੁਆਰੇ ਆਉਣਾ ਸ਼ੁਰੂ ਕੀਤਾ ਹੈ।" ਨਾਲੇ ਨੇ ਉਸ ਦੇ ਮੋਢੇ ਤੇ ਹੱਥ ਰੱਖਿਆ ਤੇ ਕਿਹਾ, "ਬੰਤਾ, ਯਾਦ ਰੱਖ, ਅਕਲ ਸਿੱਖਣ ਨਾਲ ਨਹੀਂ, ਜਾਗਣ ਨਾਲ ਮਿਲਦੀ ਹੈ। ਜਦ ਮਨ ਚੁੱਪ ਹੁੰਦਾ ਹੈ, ਅਕਾਲ ਬੋਲਦਾ ਹੈ।" ਉਹ ਦੋਵੇਂ ਚੁੱਪਚਾਪ ਸੂਰਜ ਡੁੱਬ ਸੂਰਜ ਡੁੱਬਦੇ ਦੇਖਦੇ ਰਹੇ। ਹਵਾ ਵਿੱਚ ਰੱਬੀ ਸ਼ਾਂਤੀ ਸੀ। ਪਿੰਡ ਦੇ ਮੰਦਰ ਤੇ ਗੁਰਦੁਆਰਿਆਂ ਦੀਆਂ ਘੰਟੀਆਂ ਵੱਜ ਰਹੀਆਂ ਸਨ, ਜਿਵੇਂ ਅਕਾਲ ਖੁਦ ਕਹਿ ਰਿਹਾ ਹੋਵੇ, "ਅਕਲ ਲੈ ਲਓ, ਅਕਲ ਤੋਂ, ਮਨੁੱਖ ਤੋਂ ਨਹੀਂ।" ਇਹ ਸੀ ਜੀ ਅੱਜ ਦੀ ਕਹਾਣੀ। ਜੇਕਰ ਤੁਹਾਨੂੰ ਸਾਡੀ ਇਹ ਕਹਾਣੀ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ, ਸ਼ੇਅਰ ਜ਼ਰੂਰ ਕਰਨਾ ਜੀ। ਅਸੀਂ ਇਸੇ ਤਰ੍ਹਾਂ ਨਵੀਆਂ-ਨਵੀਆਂ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਜਦ ਤੱਕ ਲਈ ਧੰਨਵਾਦ।